ਕਾਲਾ, ਸਾਡੇ ਪ੍ਰਧਾਨ ਜੀ ਪਰਮਜੀਤ ਸਿੰਘ ਪੰਨੀ, ਬਾਬਾ ਜੀ, ਲੰਬੜਦਾਰ ਜੀ, ਜੱਗਾ ਜੀ, ਕਾਲਾ ਠੇਕੇਦਾਰ ਜੀ, ਨਵੀਨ ਬਾਂਸਲ ਜੀ, ਸੁਖਪਾਲ ਸਿੰਘ ਜੀ ਜਿਹੜੇ ਸਰਪੰਚ ਹੈ, ਹੋਰ ਬੰਟੀ ਜੀ, ਰਾਜੂ, ਜਿੰਨੇ ਵੀ ਸਾਡੇ ਅ, ਇੱਥੇ ਸਾਰੇ ਇੱਥੇ ਪੜ੍ਹੇ ਹੋਏ ਆ। ਮੈਂ ਵੀ ਇੱਥੇ ਪੜ੍ਹਿਆ ਵਾ। ਸੰਨ ਉੱਨੀ ਸੌ ਅਠੱਤਰ ਚ ਮੈਂ ਇੱਥੇ ਦਸਵੀਂ ਕੀਤੀ ਹੈ। ਇੱਥੇ ਸਕੂਲ 'ਚ ਪੜ੍ਹਿਆ, ਸਕੂਲ ਦਾ ਖਿਡਾਰੀ ਰਿਹਾ, ਐਸੇ ਸਕੂਲ ਦਾ ਖਿਡਾਰੀ ਵੀ ਰਿਹਾ ਔਰ ਤੇਤੀ ਸਾਲ ਲਗਾਤਾਰ ਫਿਜ਼ੀਕਲ ਟੀਚਰ ਰਿਹਾ। ਉਹ ਵੀ ਰਿਟਾਇਰ ਹੋ ਗਏ ਹੁਣ, ਚਲੋ ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡੇ ਸਕੂਲ ਦਾ ਨਾਮ ਇਸ ਬੱਚੇ ਨੇ ਰੋਸ਼ਨ ਕਰਿਆ ਸਾਰੇ ਹਿੰਦੁਸਤਾਨ ਹਿੰਦੁਸਤਾਨ 'ਚ, ਸਾਰੇ ਪੰਜਾਬ ਤੋਂ ਗਿਆ ਇਹ ਨੈਸ਼ਨਲ ਖੇਡਾਂ 'ਚ। ਸਾਰੇ ਹਿੰਦੁਸਤਾਨ ਦੇ ਭਲਵਾਨ ਉੱਥੇ ਆਏ ਵੇ ਤੇ ਬੜੀ ਵਧੀਆ ਕੁਸ਼ਤੀਆਂ ਹੋਈਆਂ, ਤੁਸੀਂ ਵੀ ਦੇਖੀਆਂ ਹੋਣੀਆਂ, ਆਪਣੇ ਆਉਂਦੀਆਂ ਰਹੀਆਂ ਹੈ, ਆ, YouTube ਤੇ, ਅ, ਤੇ
ਠੀਕ ਹੋ ਪੁੱਤ ਸਾਰੇ? ਤੁਹਾਨੂੰ ਪਤਾ ਹੀ ਆ ਪੁੱਤ, ਜਿਹੜਾ ਅੱਜ ਇਹ ਸਾਰਾ ਆਪਣਾ ਪ੍ਰੋਗਰਾਮ ਸਟਾਰਟ ਹੋਇਆ ਏ, ਸਾਰੇ ਪਿੰਡ ਦੇ ਪਤਵੰਤੇ ਸੱਜਣ ਆਏ ਆ, ਕਿਸ ਸਿਲਸਿਲੇ ਚ ਆਏ ਆ ਪਤਾ ਏ? ਨੋ। ਤੇ ਆਪਣੇ ਸਕੂਲ ਦਾ ਪੁੱਤਰ ਇੱਕ ਬੱਚਾ ਏ ਪਨਵ ਗਿਰੀ, ਕੀ ਨਾਂ ਏ? ਪਿੱਛੇ ਜੇ ਪੁੱਤਰ ਆਪਣੀਆਂ ਨੈਸ਼ਨਲ ਖੇਡਾਂ ਹੋਈਆਂ ਸੀਗੀਆਂ, ਇਹ ਆਪਣੇ ਸਕੂਲ ਦਾ ਬੱਚਾ ਹੈ। ਤੁਹਾਨੂੰ ਪਤਾ ਪਹਿਲਾਂ ਇਹਨਾਂ ਜ਼ੋਨ ਦੇ ਵਿੱਚੋਂ ਜਿੱਤਿਆ, ਫਿਰ ਜ਼ਿਲ੍ਹੇ ਦੇ ਵਿੱਚੋਂ, ਫਿਰ ਸਟੇਟ ਦੇ ਵਿੱਚੋਂ, ਫਿਰ ਉਹ ਤੋਂ ਬਾਅਦ ਨੈਸ਼ਨਲ। ਨੈਸ਼ਨਲ ਜਿਹੜੀ ਪਿੱਛੇ ਜੇ ਹੋਈ ਸੀਗੀ, ਉਹਦੇ ਵਿੱਚ ਮੈਂ ਹੀ ਇਹਨੂੰ ਲੈ ਕੇ ਗਿਆ ਸੀ, ਮੇਰੀ ਵੀ ਡਿਊਟੀ ਨਾਲ ਹੀ ਲੱਗੀ ਸੀਗੀ। ਗੋਰਖਪੁਰ ਹੋਈ ਸੀਗੀ, ਗੋਰਖਪੁਰ ਯੂਪੀ ਦੀ ਇੱਕ ਯੂਪੀ ਦੇ ਵਿੱਚ ਇੱਕ ਬਹੁਤ ਵੱਡਾ ਸ਼ਹਿਰ ਹੈ ਗੋਰਖਪੁਰ, ਉੱਥੇ ਨੈਸ਼ਨਲ ਖੇਡਾਂ ਹੋਈਆਂ ਸੀਗੀਆਂ। ਨੈਸ਼ਨਲ ਗੇਮਸ ਦੇ ਵਿੱਚ ਉੱਥੇ ਨਾ ਪਾਰਟੀਸਪੇਸ਼ਨ ਕਰਿਆ। ਉਸ ਸਿਲਸਿਲੇ ਦੇ ਵਿੱਚ ਸਾਰੇ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਅੱਜ ਛੋਟਾ ਜਿਹਾ ਇਹਨੂੰ ਇੱਕ ਸਨਮਾਨ ਚਿੰਨ੍ਹ ਤੇ ਇਹਦੀ ਹੌਸਲਾ ਅਫਜ਼ਾਈ ਕਰਨ ਲਈ ਆਏ ਆ। ਤੇ ਮੈਂ ਤਾਂ ਸਾਰੇ ਬੱਚਿਆਂ ਅੱਗੇ ਇਹੀ ਬੇਨਤੀ ਕਰਦਾ ਵੀ ਪੁੱਤਰ, ਜਿਸ ਤਰ੍ਹਾਂ ਅੱਜ ਇਸ ਬੱਚੇ ਨੇ ਆਪਣੇ ਸਕੂਲ ਦਾ ਨਾਂ, ਆਪਣੇ ਮੋਹਾਲੀ ਜ਼ਿਲ੍ਹੇ ਦਾ ਨਾਂ ਰੌਸ਼ਨ ਕਰਿਆ, ਸਾਰੇ ਹੀ ਬੱਚੇ ਸਪੋਰਟਸ ਦੇ ਵਿੱਚ ਕੁਛ ਨਾ ਕੁਛ ਕਿਸੇ ਨਾ ਕਿਸੇ ਤਰੀਕੇ ਆਪਣੇ ਸਕੂਲ ਦਾ ਜਾਂ ਆਪਣੇ ਪਿੰਡ ਦਾ ਜਾਂ ਆਪਣੇ ਜ਼ਿਲ੍ਹੇ ਦਾ ਨਾਂ ਜ਼ਰੂਰ ਰੌਸ਼ਨ ਕਰੋ।
ਵੱਲੋਂ ਸਨਮਾਨ ਕਰਨਾ ਹੈ।
ਕਲੈਪਿੰਗ ਕਰੋ ਬੇਟਾ ਓਏ।
ਮੈਂ ਇੱਥੇ ਆਏ ਆਪਣੇ ਸਾਰੇ ਛੋਟੇ ਵੱਡੇ ਪਿਆਰੇ ਬੱਚਿਆਂ ਦਾ ਦਿਲੋਂ ਸਤਿਕਾਰ ਕਰਦਾ ਹਾਂ ਤੇ ਸਾਡੇ ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਖਿਜ਼ਰਾਬਾਦ ਦਾ ਹਮੇਸ਼ਾ ਰਿਣੀ ਰਹਾਂਗਾ, ਜਿਨ੍ਹਾਂ ਨੇ ਫਸਟ ਟਾਈਮ ਸਾਡੇ ਪਿੰਡ ਵਿੱਚ ਪਨਵ ਦਾ ਪਨਵਗਿਰੀ ਦਾ ਫਸਟ ਟਾਈਮ ਇਹਨਾਂ ਨੇ ਸਭ ਤੋਂ ਪਹਿਲਾਂ ਵੱਡਾ ਉਪਰਾਲਾ ਕਰਕੇ ਸਨਮਾਨ ਕੀਤਾ ਹੈ। ਮੈਂ ਐਡੇ ਵੱਡੇ ਸਨਮਾਨ ਹੋਣ ਤੇ ਸਾਰੇ ਪਿੰਡ ਦਾ ਰਿਣੀ ਹਾਂ। ਜਿਹੜੇ ਜਿਹੜੇ ਮੇਰੇ ਮਿੱਤਰ ਪਿਆਰੇ ਆਏ ਹੈ, ਸਰਪੰਚ ਸਾਹਿਬ ਆਏ ਆ, ਸਾਬਕਾ ਸਰਪੰਚ ਕਿਰਪਾਲ ਸਿੰਘ, ਨਵੀਨ ਬਾਂਸਲ ਜੀ, ਰਾਜੂ ਜੀ, ਜਸਵਿੰਦਰ ਸਿੰਘ ਕਾਲਾ ਜੀ ਆਪਣੇ ਮੌਜੂਦਾ ਸਰਪੰਚ, ਆਪਣਾ ਮਾਸਟਰ ਜੀ, ਲੰਬੜਦਾਰ ਜੀ, ਉਹ ਜੱਗਾ ਜੀ ਝਾੜੂ ਵਾਲਿਆਂ ਚੋਂ, ਤੇ ਆਪਣੇ ਪਾਲੀ ਮਾਸਟਰ ਜੀ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਹੱਲਾਸ਼ੇਰੀਆਂ ਦਿੱਤੀਆਂ। ਉਹ ਸ਼ੁਰੂ ਤੋਂ ਹੀ ਉਹਨਾਂ ਦੇ ਨਾਲ ਤੇ ਮੈਂ ਤੁਹਾਡੇ ਸਾਰੇ ਬੱਚਿਆਂ ਦਾ ਰਿਣੀ ਹੈ ਕਿ ਤੁਹਾਡਾ ਭਾਈ ਹੈ, ਵੱਡਾ ਕਿਸੇ ਦਾ ਛੋਟਾ, ਇਹਨੂੰ ਹਮੇਸ਼ਾ ਚੰਗੇ ਪਾਸੇ ਨੂੰ ਨਸੀਹਤ ਦਿਓ, ਚਾਹੇ ਇਹਦੇ ਮਿੱਤਰ ਹੈ ਪਿਆਰੇ ਹੈ, ਵੀ ਬਾਈ ਤੂੰ ਪਿੰਡ ਵਾਸਤੇ, ਅ, ਖਿਜ਼ਰਾਬਾਦ ਵਾਸਤੇ, ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ ਵਧੀਆ ਕੰਮ ਕਰ ਰਿਹਾ ਹੈ, ਤੂੰ ਇਸ ਲਾਈਨ ਤੇ ਚੱਲੇ ਚੱਲ। ਤੁਹਾਡੀ ਹੱਲਾਸ਼ੇਰੀ ਨਾਲ ਇਹਨੇ ਪਤਾ ਨਹੀਂ ਕਿਹੜਾ ਮੁਕਾਮ ਹਾਸਲ ਕਰ ਲੈਣਾ। ਮੈਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਵੀ ਕੱਲ੍ਹ ਨੂੰ ਤੁਸੀਂ ਐਂ ਕਹੋ ਜਦੋਂ ਇਹ ਓਲੰਪਿਕ 'ਚ ਪਹੁੰਚੇ ਵੀ ਇਹ ਮੁੰਡਾ ਸਾਡੇ ਸਕੂਲ 'ਚ ਪੜ੍ਹਦਾ ਸੀ, ਤੇ ਤੁਹਾਡਾ ਵੀ ਇਸ ਦੇ ਨਾਲ ਤੁਹਾਡੇ ਮਾਪਿਆਂ ਦਾ ਵੀ ਤੁਹਾਡਾ ਵੀ ਫਿਰ ਮਾਣ ਨਾਲ ਉੱਚਾ ਹੋਵੇ। ਜਦੋਂ ਇਹ ਨੌ ਦਸ ਸਾਲ ਦੇ ਡਿਸਟ੍ਰਿਕਟ 'ਚੋਂ ਗੋਲਡ ਮੈਡਲ ਲਿਆਏ ਸੀ ਪਨਵ ਤੇ ਅਰਮਾਨ, ਤਾਂ ਮਾਸਟਰ ਜੀ ਨੇ, ਪਾਲੀ ਮਾਸਟਰ ਜੀ ਨੇ ਆਪਣੇ ਘਰ ਬੁਲਾ ਕੇ ਇਹਨਾਂ ਨੂੰ ਨੋਟਾਂ ਦੇ ਹਾਰ ਪਾ ਕੇ ਲੱਡੂਆਂ ਨਾਲ ਇਹਨਾਂ ਦਾ ਸਨਮਾਨ ਕੀਤਾ ਤੇ ਆਪਣੇ ਵੱਲੋਂ ਧਨ ਰਾਸ਼ੀ ਵੀ ਦਿੱਤੀ। ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹਾਂਗਾ। ਜਿਨ੍ਹਾਂ ਦਾ ਮੇਰੇ ਤੋਂ ਨਾਂ ਨਹੀਂ ਲੈ ਹੋਇਆ, ਮੈਨੂੰ ਮਾਫੀ ਮਾਫ ਕਰਿਓ, ਪਰ ਮੈਂ ਅੱਜ ਫੁੱਲਿਆ ਨਹੀਂ ਸਮਾ ਰਿਹਾ ਵੀ ਮੈਨੂੰ ਇੰਨੀ ਖੁਸ਼ੀ ਹੈ, ਮੇਰੇ ਪੁੱਤਰ ਨੇ ਮੇਰਾ ਮਾਣ ਵਧਾਇਆ ਹੈ। ਤੇ ਮੈਂ ਸਭ ਤੋਂ ਵੱਡਾ ਰਿਣੀ ਸਰਦਾਰ ਹਰਵਿੰਦਰ ਸਿੰਘ, ਲੈਕਚਰਾਰ ਫਿਜ਼ੀਕਲ, ਇਹਨਾਂ ਦਾ ਹਮੇਸ਼ਾ ਰਹਾਂਗਾ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਇੰਨਾ ਗਾਈਡ ਕੀਤਾ। ਤੇ ਗੋਰਖਪੁਰ ਤੱਕ, ਖਿਜ਼ਰਾਬਾਦ ਤੋਂ ਗੋਰਖਪੁਰ ਤੱਕ ਕਿੰਨਾ ਲੰਬਾ ਸਫ਼ਰ ਹੈ, ਅਠਾਰਾਂ ਉੱਨੀ ਘੰਟਿਆਂ ਦਾ ਸਫ਼ਰ ਹੈ, ਵੱਧ ਦਾ ਵੀ ਹੋ ਸਕਦਾ। ਸਰ ਨੇ ਆਪਣੀ ਗੋਦ 'ਚ ਬੱਚਿਆਂ ਨੂੰ ਲੈ ਕੇ ਸਾਰੀ ਟੀਮ ਨੂੰ ਬਹੁਤ ਪਿਆਰ ਦਿੱਤਾ ਤੇ ਉੱਥੇ ਸਮੇਂ-ਸਮੇਂ ਤੇ ਪੁੱਛਿਆ ਵੀ ਬੱਚਿਓ, ਤੁਸੀਂ ਖਾਣਾ ਖਾ ਲਿਆ, ਤੁਸੀਂ ਪ੍ਰੈਕਟਿਸ ਕਰ ਲਈ, ਤੁਸੀਂ ਹੁਣ ਸੌਂ ਜਾਓ।
ਦਾ ਨਾਮ ਰੋਸ਼ਨ ਕਰਿਆ ਏ। ਅਸੀਂ ਵੀ ਇਸ ਸਕੂਲ ਵਿੱਚ ਪੜ੍ਹ ਕੇ ਗਏ ਆ। ਥੋੜ੍ਹਾ ਬਹੁਤਾ ਕੋਈ ਵੱਧ ਪੜ੍ਹ ਕੇ ਚਲੇ ਗਿਆ, ਕੋਈ ਘੱਟ ਪੜ੍ਹ ਕੇ ਚਲੇ ਗਿਆ। ਕਈ ਰਾਜਨੀਤੀ ਵਿੱਚ ਆ ਗਏ, ਕਈ ਬਾਹਰ ਚਲੇ ਗਏ, ਕਈ ਆਪਣੇ ਕੰਮਾਂ ਕਾਰਾਂ ਵਿੱਚ ਸੈੱਟ ਹੋ ਗਏ। ਪ੍ਰੇਮ ਬਾਵਾ ਜੀ ਦੀ ਜਿਹੜੇ ਸਪੁੱਤਰ ਹੈ ਪ੍ਰਦੀਪ ਬਾਬਾ ਜੀ, ਇਹਨਾਂ ਦੀ ਮਿਹਨਤ ਨੂੰ ਦੇਖ ਕੇ ਇੰਨਾ ਕੁ ਦਿਲ ਨੂੰ ਮਤਲਬ ਉਤਸ਼ਾਹ ਮਿਲਦਾ ਹੈ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਦੇ ਬਚਾ ਕੇ। ਅੱਜ ਮੈਂ ਆਪਣੀ ਪੂਰੀ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਬੱਚੇ ਦੇ ਮਨੋਬਲ ਨੂੰ ਬੜਾ ਕੀਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਤੇ ਸਾਰੇ ਸਕੂਲੀ ਬੱਚਿਆਂ ਨੂੰ ਮੈਂ ਇਹੀ ਕਹਾਂਗਾ ਕਿ ਚੰਗਾ ਪੜ੍ਹੋ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੋ ਤੇ ਆਪਣੇ ਮਾਸਟਰ ਦਾ ਨਾਮ ਰੋਸ਼ਨ ਕਰੋ। ਛੋਟਾ ਵੀਰ ਸਾਡਾ ਪੁੱਤਰ ਹਮੇਸ਼ਾ ਸਾਡੀ ਨੂੰ ਸਪੋਰਟ ਹੈ। ਇਸੇ ਤਰ੍ਹਾਂ ਵਾਹਿਗੁਰੂ ਨੂੰ ਤਰੱਕੀਆਂ ਬਖਸ਼ੇ, ਮਹਾਦੇਵ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਿਧਾਨ ਸਭਾ 'ਚ ਗਿਣਤੀ ਕਰਦੇ ਇੱਕ ਬੱਚਾ।
ਕੁਛ ਨਹੀਂ, ਛੋਟਾ ਜਿਹਾ ਸਨਮਾਨ ਅਸੀਂ ਇਹਨਾਂ ਦਾ ਕਰਨਾ ਚਾਹੁੰਦੇ ਹਾਂ, ਜੋ ਅਸੀਂ ਹਰਜਿੰਦਰ ਸਿੰਘ ਜੀ ਨਾਲ ਵੀ ਗੱਲ ਕਰੀ ਤੇ ਮੋਹਨਜੀਤ ਸਿੰਘ ਜੀ ਸਾਡੇ ਬੜੇ ਪੁਰਾਣੇ ਵਾਕਫ ਹੈ, ਹਮੇਸ਼ਾ ਸਾਨੂੰ ਇੱਥੋਂ ਸਹਿਯੋਗ ਮਿਲਦਾ ਰਿਹਾ।
ਇੰਨਾ ਕਹਿੰਦਾ ਹੋਇਆ ਮੈਂ ਸਭ ਦਾ ਰਿਣੀ ਆ, ਸਭ ਦਾ ਧੰਨਵਾਦ ਹੈ, ਜਿਹੜੇ ਵੀ ਇੱਥੇ ਪਹੁੰਚੇ ਆ ਉਹਨਾਂ ਦਾ ਦਿਲੋਂ ਸਤਿਕਾਰ ਹੈ।